ਕਰੋ, ਬੰਦ ਕਰੋ। ਕਾਲਜ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਦਿਆਰਥੀਆਂ ਨੂੰ ਤੰਗ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਲਜ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਦਿਆਰਥੀ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਮੈਂ ਡਾਕਟਰ ਜੋਤਸਨਾ, ਪ੍ਰਿੰਸੀਪਲ, ਸਰਕਾਰੀ ਰਾਜਿੰਦਰਾ ਕਾਲਜ ਬਠਿੰਡਾ।
ਬਾਹਰ ਸਟੂਡੈਂਟ ਵੱਲੋਂ ਧਰਨਾ ਦਿੱਤਾ ਜਾ ਰਿਹਾ, ਕੀ ਕਾਰਨ ਕੀ ਹੈ?
ਇਹਦਾ ਕਾਰਨ ਇਹ ਹੈ ਜੀ ਕਿ ਕੱਲ ਕਿਉਂਕਿ ਕਾਲਜ ਹੁਣ ਸਾਡਾ ਪ੍ਰੋਪਰ ਸ਼ੁਰੂ ਹੋ ਚੁੱਕਿਆ ਹੈ, ਤਾਂ ਕੱਲ ਅਸੀਂ ਇੱਕ ਨੋਟਿਸ ਲਗਾਇਆ ਸੀ ਕਿ ਕਾਲਜ ਦਾ ਜਿਹੜਾ ਐਂਟਰੀ ਗੇਟ ਹੈ, ਉਹ ਸਵੇਰ 9:45 ਵਜੇ ਤੋਂ ਲੈ ਕੇ ਤੇ ਦੁਪਹਿਰੇ 2 ਵਜੇ ਤੱਕ ਬੰਦ ਰਹੇਗਾ, ਕਿਉਂਕਿ ਬੱਚਿਆਂ ਦੇ ਜਿਹੜੇ ਹੈਗੇ ਆ ਫਰਸਟ ਪੀਰੀਅਡ ਜਾਂ ਤਾਂ ਬੱਚੇ ਆ ਜਾਂਦੇ ਆ ਜਾਂ ਸੈਕਿੰਡ ਪੀਰੀਅਡ ਤੱਕ ਬੱਚੇ ਆ ਜਾਂਦੇ ਆ। ਸੈਕਿੰਡ ਪੀਰੀਅਡ 9:40 ਤੇ ਸ਼ੁਰੂ ਹੁੰਦਾ ਹੈ, ਤਾਂ ਉਸ ਤੋਂ ਬਾਅਦ ਤਾਂ ਕੋਈ ਇਹ ਨਹੀਂ ਹੈਗਾ ਕਿ ਕੋਈ ਬੱਚੇ ਦਾ ਤੀਜੇ ਪੀਰੀਅਡ ਤੋਂ ਹੀ ਟਾਈਮ ਟੇਬਲ ਸ਼ੁਰੂ ਹੁੰਦਾ ਹੋਵੇ। ਤਾਂ ਇਸ ਕਰਕੇ ਸਾਨੂੰ ਇਹ ਸੀਗਾ ਕਿ ਕਾਲਜ ਦੇ ਵਿੱਚ ਅਨੁਸ਼ਾਸਨ ਕਾਇਮ ਰੱਖਣ ਦੇ ਲਈ, ਕਿਉਂਕਿ ਨਵੇਂ ਬੱਚੇ ਹਨ, ਉਹਨਾਂ ਦਾ ਜਿਹੜਾ ਹੈ ਉਹਨਾਂ ਦੀ ਪ੍ਰੋਟੈਕਸ਼ਨ ਕਰਨੀ ਜਾਂ ਜਿਸ ਤਰ੍ਹਾਂ ਵੀ ਜੋ ਵੀ ਅਨੁਸ਼ਾਸਨ ਕਾਇਮ ਕਰਨਾ ਹੈ, ਉਹ ਇੱਕ ਜਿਹੜਾ ਸੰਸਥਾ ਦਾ ਮੁਖੀ ਹੁੰਦਾ ਉਸ ਦੀ ਇਹ ਡਿਊਟੀ ਹੁੰਦੀ ਹੈ। ਤਾਂ ਇਸ ਦੇ ਮੱਦੇਨਜ਼ਰ ਅਸੀਂ ਇਹ ਗੇਟ ਦੇ ਜਿਹੜੇ ਹੈਗੇ ਆ ਟਾਈਮਿੰਗਸ ਰੱਖੇ ਸੀਗੇ, ਪਰ ਇਸ ਦੇ ਨਾਲ ਅਸੀਂ ਇੰਨੀ ਫਲੈਕਸੀਬਿਲਿਟੀ ਦਿੱਤੀ ਸੀ ਕਿ ਜੇ ਕੋਈ ਬੱਚਾ ਲੇਟ ਆਂਦਾ ਹੈ ਤਾਂ ਉੱਥੇ ਐਂਟਰੀ ਰਜਿਸਟਰ ਲਗਾਇਆ ਹੋਇਆ ਹੈ, ਜਿਹੜੇ ਕਿ ਸਾਡੇ ਗੇਟ ਦੇ ਉੱਪਰ ਸਿਕਿਉਰਿਟੀ ਵਾਲੇ ਹਨ, ਉਹਨਾਂ ਦੇ ਕੋਲ ਉਹ ਐਂਟਰੀ ਪਾਵੇ ਆਪਣੀ ਔਰ ਆਪਣੇ ਉਹ ਕਾਲਜ ਦੇ ਵਿੱਚ ਆ ਜਾਏ।
ਇਹ ਜਿਵੇਂ ਇਹਦਾ ਆਪਾਂ ਕਰਾਂਗੇ, ਸਾਰੇ ਕਾਲਜਾਂ 'ਚ ਇਹ ਕਿ ਆਪਣੇ ਕਾਲਜ 'ਚ ਹੀ ਕਰੇਗਾ?
ਨਹੀਂ ਜੀ, ਮੈਨੂੰ ਹੋਰ ਨਹੀਂ ਪਤਾ ਹੈਗਾ। ਪ੍ਰਾਈਵੇਟ ਕਾਲਜਸ 'ਚ ਤਾਂ ਹੈ ਹੀ ਹੈ, ਗੇਟ ਬੰਦ ਹੁੰਦੇ ਹਨ। ਤਾਂ ਇਹ ਸਾਡਾ ਕੋਈ ਮਕਸਦ ਵਿਦਿਆਰਥੀਆਂ ਨੂੰ ਤੰਗ ਕਰਨ ਦਾ ਨਹੀਂ ਹੈ, ਸਿਰਫ ਇਹ ਹੈ ਕਿ ਕਾਲਜ ਦੇ ਵਿੱਚ ਅਨੁਸ਼ਾਸਨ ਦਾ ਮਾਹੌਲ ਜਿਹੜਾ ਹੈ ਬਣਾਇਆ ਜਾ ਸਕੇ, ਕਿਉਂਕਿ ਕਾਲਜ ਬਿਲਕੁਲ ਸ਼ਹਿਰ ਦੇ ਸੈਂਟਰ ਦੇ ਵਿੱਚ ਹੈ। ਤਾਂ ਇਸ ਕਰਕੇ ਜੇ ਅਸੀਂ ਗੇਟ ਖੁੱਲ੍ਹਾ ਛੱਡਦੇ ਹਾਂ, ਕੋਈ ਮਰਜ਼ੀ ਆਈ ਜਾਏ, ਕੋਈ ਮਰਜ਼ੀ ਜਾਈ ਜਾਏ। ਆਊਟਸਾਈਡਰਸ ਦੀ ਵੀ ਬੜੀ ਸਾਨੂੰ ਪ੍ਰੋਬਲਮ ਆਉਂਦੀ ਹੈ, ਜਿਹੜੇ ਕਿ ਕਈ ਵਾਰੀ ਆ ਕੇ ਬੱਚਿਆਂ ਨੂੰ ਧਮਕਾਉਂਦੇ ਵੀ ਹਨ, ਫਿਰ ਲੜਾਈਆਂ ਦਾ ਵੀ ਸਬਬ ਬਣਦਾ ਹੈ। ਤਾਂ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜਾ ਹੈ ਅਸੀਂ ਇਹ ਕਦਮ ਚੁੱਕਿਆ।
ਮਤਲਬ ਕਈ ਵਾਰੀ ਦੇਖਿਆ ਆਊਟਸਾਈਡਰ ਵੀ ਕੰਧਾਂ ਟੱਪ ਕੇ ਵੀ ਆ ਜਾਂਦੇ ਸੀ, ਉਹਨਾਂ ਦਾ ਕੋਈ ਇੰਤਜ਼ਾਮ ਕੀਤਾ ਗਿਆ?
ਉਹਨਾਂ ਦਾ ਅਸੀਂ ਇੰਤਜ਼ਾਮ ਕੀਤਾ ਸੀ। ਅਸੀਂ ਪਿਛਲੇ ਸਾਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਕਾਲਜ ਦੀ ਜਿਹੜੀ ਚਾਰ ਦੀਵਾਰੀ ਹੈ, ਉਹਦੇ ਉੱਪਰ ਅਸੀਂ ਕੰਡਿਆਲੀ ਤਾਰ ਲਗਾਈ ਔਰ ਉਸ ਦੇ ਵਿੱਚ ਅਸੀਂ ਉਸ ਚੀਜ਼ ਨੂੰ ਰੋਕਣ ਦੇ ਵਿੱਚ ਅਸੀਂ ਜਿਹੜੇ ਕਿ ਦੀਵਾਰਾਂ ਟੱਪ ਕੇ ਆਉਂਦੇ ਸੀ, ਅਸੀਂ ਕਾਫੀ ਹੱਦ ਤੱਕ ਜਿਹੜੇ ਹੈ ਕਾਮਯਾਬ ਹੋਏ।